ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ ਤੇ ਅੱਜ ਆਪਾਂ ਗੱਲ ਕਰਾਂਗੇ ਨਰਮੇ ਵਿੱਚ ਹੋਣ ਵਾਲੇ ਨਦੀਨਾਂ ਦੀ ਰੋਕਥਾਮ ਕਿਵੇਂ ਕਰੀਏ। ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਵੀ ਕੁਮਾਰ ਹੈ, ਗੋਦਰੇਜ ਕੰਪਨੀ ਤੋਂ ਤੇ
ਹਾਂਜੀ ਕਿਸਾਨ ਭਰਾਵੋ, ANAKH channel ਤੇ ਤੁਹਾਡਾ ਸਵਾਗਤ ਆ। ਅੱਜ ਬਾਈ ਸਪਰੇਅ ਬਾਰੇ ਦੱਸਣਗੇ ਤੇ ਇਹਨਾਂ ਨੇ ਨਰਮਾ ਬਿਜਾਇਆ ਪਿੰਡ ਸੁਖਲੱਦੀ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਓ ਚਾਨਣਾ ਜੀ ਆਪਣੇ ਚੈਨਲ ਤੇ।
ਤੇ ਬਾਈ ਜੀ, ਆਪਣਾ ਗੋਦਰੇਜ ਕੰਪਨੀ ਤੋਂ ਸੀਗੇ ਅਸੀਂ ਤੇ ਆਪਣੀ ਗੋਦਰੇਜ ਦੀ ਇੱਕ ਦਵਾਈ ਆਈ ਹੈ ਮੈਕਸ ਕੋਟ ਜੀ, ਠੀਕ ਹੈ, ਨਦੀਨ ਵਾਸਤੇ ਹੈਗੀ ਆ। ਜਦੋਂ ਆਪਾਂ ਨਰਮੇ ਦੀ ਬਿਜਾਈ ਕਰਤੀ ਹੈ, ਬਿਜਾਈ ਕਰਨ ਤੋਂ 24 ਤੋਂ 48 ਘੰਟੇ ਦੇ ਵਿੱਚ ਵਿੱਚ ਆਪਾਂ ਇਹਦੀ ਸਪਰੇਅ ਕਰਨੀ ਹੈ। ਜਿਹੜੀ ਇਹਦੀ ਡੋਜ਼ ਹੈ, ਜਿਹੜੀ 800 ml ਇਹਦੀ ਡੋਜ਼ ਹੈ ਕਿੱਲੇ ਦੀ, ਠੀਕ ਹੈ। ਇਸ ਦਵਾਈ ਦੀ ਵਰਤੋਂ ਕਰਨ ਤੋਂ ਬਾਅਦ ਹੈ, ਜਿਹੜੇ ਪਾਸੇ ਆਪਾਂ ਇਸ ਦਵਾਈ ਦੀ ਵਰਤੋਂ ਕੀਤੀ ਸੀਗੀ ਉਸ ਪਾਸੇ ਬਿਲਕੁਲ ਵੀ ਨਦੀਨ ਨਹੀਂ ਹੋਇਆ ਹੈਗਾ ਤੇ ਜਿਹੜੇ ਪਾਸੇ ਆਪਾਂ ਇਸ ਦਵਾਈ ਦੀ ਵਰਤੋਂ ਨਹੀਂ ਕੀਤੀ ਸੀ ਉਸ ਪਾਸੇ ਜਿਹੜੇ ਚੌੜੇ ਤੇ ਬਰੀਕ ਪੱਤੀ ਵਾਲੇ ਸਾਰੇ ਨਦੀਨ ਸੀਗੇ ਹੋਏ ਹੋਏ ਹੈ, ਠੀਕ ਹੈ। ਤੇ ਬਾਈ ਜੀ ਹੋਰ ਇਹਨਾਂ ਦੇ ਖੇਤ ਦੇ ਵਿੱਚ ਆਪਾਂ ਇੱਥੇ ਟਰਾਇਲ ਲਾਇਆ ਸੀਗਾ ਤੇ ਬਾਈ ਜੀ, ਤੁਸੀਂ ਦੱਸੋ ਤੁਹਾਨੂੰ ਕੀ ਮਤਲਬ ਰਿਜ਼ਲਟ ਲੱਗਿਆ ਤੇ ਕੀ?
ਬਾਈ ਜੀ, ਅਸੀਂ ਆਪਣੀ ਗੋਦਰੇਜ ਕੰਪਨੀ ਦੀ ਮੈਕਸੀ ਤੋਂ ਦਵਾਈ ਕਰੀ ਸੀ। ਆਪਾਂ ਤਿੰਨ ਪਾਣੀ ਲਾ ਚੁੱਕੇ ਆ ਨਰਮੇ ਨੂੰ ਤੇ ਹਜੇ ਤੱਕ ਸਾਨੂੰ ਇਸ ਜਿਹੜੇ ਪਾਸੇ ਆਪਾਂ ਦਵਾਈ ਕਰੀ ਸੀ ਉਸ ਪਾਸੇ ਕੋਈ ਨਦੀਨ ਨਹੀਂਗਾ ਤੇ ਜਿਹੜੇ ਪਾਸੇ ਕਰੀ ਆ, ਨਹੀਂ ਕਰੀ ਦਵਾਈ, ਉਹਦੇ ਚ ਨਦੀਨ ਆਪਾਂ ਨੂੰ ਮਿਲੀ ਆ ਜੀ।
ਅੱਛਾ, ਜਿਹੜੇ ਪਾਸੇ ਦਵਾਈ ਦਾ ਛਿੜਕਾਅ ਕਰਿਆ ਗਿਆ ਉਹ ਦਿਖਾ ਦਿਓ ਆਪਾਂ ਨੂੰ ਨਾ।
ਆਹ ਦੇਖ ਲਓ ਜੀ।
ਕਿਸਾਨ ਭਰਾਵਾਂ ਨੂੰ ਦਿਖਾ ਦਈਏ।
ਹਾਂਜੀ, ਦੇਖੋ ਜੀ, ਇਸ ਪਾਸੇ ਦਵਾਈ ਦਾ ਛਿੜਕਾਅ ਜੀ।
ਅੱਛਾ, ਇੱਥੇ ਦਵਾਈ ਦਾ ਛਿੜਕਾਅ ਦੋਸਤੋ, ਕਿਸਾਨ ਭਰਾਵੋ ਦੇਖ ਲਓ, ਇੱਥੇ ਨਦੀਨ ਹੈ ਨਹੀਂ ਦੇਖਣ ਨੂੰ ਵੀ। ਬਾਕੀ ਇੱਥੇ ਇਕੱਲੇ ਨਰਮੇ ਦੇ ਬੂਟੇ ਦਿਖ ਰਹੇ ਆ, ਦੇਖ ਲਓ, ਤੇ ਨਦੀਨ ਕੋਈ ਹੈ ਨਹੀਂ, ਬਾਕੀ ਨਦੀਨ ਹੈ ਨਹੀਂ ਆ। ਹੁਣ ਆਪਾਂ ਨੂੰ ਤੁਸੀਂ ਉਹ ਦਿਖਾਓ ਜਿੱਥੇ ਨਦੀਨ ਹੈਗਾ, ਜਿੱਥੇ ਸਪਰੇਅ ਦਾ ਛਿੜਕਾਅ ਨਹੀਂ ਸੀ ਆ। ਆਹ ਦੇਖੋ ਦੋਸਤੋ, ਇੱਥੇ ਇਹਨਾਂ ਨੇ ਛਿੜਕਾਅ ਨਹੀਂ ਕੀਤਾ ਤੇ ਇੱਥੇ ਨਦੀਨ ਉੱਗਰੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕੱਖ ਵਗੈਰਾ ਇੱਥੇ ਹੈਗੇ ਆ ਜਿੱਥੇ ਜਿੱਥੇ ਨਦੀਨ ਨਹੀਂ ਕੀਤਾ, ਸੌਰੀ, ਆਪਣਾ ਛਿੜਕਾਅ ਨਹੀਂ ਕੀਤਾ ਇਹਨਾਂ ਨੇ।
ਤੁਸੀਂ ਕੁਝ ਕੀ ਕਹਿਣਾ?
ਮੈਂ ਕਿਸਾਨ ਭਰਾ ਨੂੰ ਇਹੀ ਬੇਨਤੀ ਕਰਦਾ ਵੀ ਗੋਦਰੇਜ ਦੀ ਮੈਕਸੀ ਤੋਂ ਦਵਾਈ ਕਰਨ ਤੇ ਕੱਖਾਂ ਤੋਂ ਛੁਟਕਾਰਾ ਪਾਉਣ।
ਜਿਹੜੀ ਇਹਦੀ ਡੋਜ਼ ਹੈ ਜੀ, 800 ml ਕਿੱਲੇ ਦੀ ਡੋਜ਼ ਹੈ। ਬਿਜਾਈ ਕਰਨ ਤੋਂ 24 ਤੋਂ 48 ਘੰਟੇ ਬਾਅਦ ਤੁਸੀਂ ਇਹਦੀ ਸਪਰੇਅ ਕਰੋ ਤੇ ਬਹੁਤ ਵਧੀਆ ਰਿਜ਼ਲਟ ਹੈ। ਅਸੀਂ ਹੋਰ ਵੀ ਜਗ੍ਹਾ ਕਈ ਥਾਂ ਤੇ ਇਹਦਾ ਹੁਣ ਟਰਾਇਲ ਲਾਇਆ ਹੈ ਤੇ ਉੱਥੇ ਵੀ ਬਹੁਤ ਵਧੀਆ ਰਿਜ਼ਲਟ ਆਇਆ ਤੇ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ, ਇਹ ਦੋ ਪਲੋਟ ਨੇ ਕੋਟਨ ਦੇ ਤੇ ਜਿਹੜਾ ਇਸ ਪਾਸੇ ਦੇਖੋ ਮੈਕਸ ਕੋਟ ਦੀ ਸਪਰੇਅ ਕੀਤੀ ਸੀਗੀ ਤੇ ਇਸ ਪਲੋਟ ਦੇ ਵਿੱਚ ਬਿਲਕੁਲ ਵੀ ਨਦੀਨ, ਇੱਕ ਵੀ ਨਦੀਨ ਹੈ ਨਹੀਂ, ਕੋਟਨ ਹੀ ਦਿਖ ਰਿਹਾ ਓਨਲੀ। ਤੇ ਦੂਜੇ ਪਾਸੇ ਹੈ ਜਿਹੜਾ, ਇਸ ਪਾਸੇ ਮੈਕਸ ਕੋਟ ਦੀ ਸਪਰੇਅ ਨਹੀਂ ਕੀਤੀ ਹੋਈ ਹੈ ਤੇ ਇਹ ਪੂਰਾ ਪਲੋਟ ਹੈ ਜਿਹੜਾ ਇਹ ਨਦੀਨਾਂ ਨਾਲ ਭਰਿਆ ਹੋਇਆ ਹੈ। ਆਹ ਦੇਖ ਲਓ, ਇਸ ਪਲੋਟ ਵਿੱਚ ਪਾਣੀ ਲੱਗਿਆ ਤੇ ਇਸ ਪਲੋਟ ਦੇ ਵਿੱਚ ਪਾਣੀ ਹੁਣ ਸਟਾਰਟ ਹੈ, ਲੱਗ ਰਿਹਾ ਪਾਣੀ। ਤੇ ਦੇਖ ਸਕਦੇ ਹੋ ਤੁਸੀਂ, ਬਿਲਕੁਲ ਵੀ ਨਦੀਨ ਨਹੀਂ ਹੈਗੇ, ਓਨਲੀ ਕੋਟਨ ਹੀ ਕੋਟਨ ਇੱਥੇ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜਿਹੜਾ ਨਦੀਨਾਂ ਨਾਲ ਭਰਿਆ ਪਿਆ ਇੱਥੇ ਪੂਰਾ ਪਲੋਟ ਜੀ।